ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Amit Shah ਨੂੰ ਬਰਖਾਸਤ ਕਰੋ, ਰਾਹੁਲ ਜੀ ਦੇ ਵਿਰੁੱਧ ਕੀਤਾ ਕੇਸ ਵਾਪਸ ਲਓ। ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਬਹੁਤ ਹੀ ਮਹਾਨ ਨੇਤਾ, ਹਿੰਦੁਸਤਾਨ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਜੋ ਟਿੱਪਣੀਆਂ ਪਾਰਲੀਮੈਂਟ 'ਚ, ਖਾਸ ਕਰ ਹੋਮ ਮਿਨਿਸਟਰ ਜਿਹਨੂੰ ਬਹੁਤ ਸੂਝ-ਬੂਝ ਹੁੰਦੀ ਹੈ ਔਰ ਸੈਕੰਡ ਉਹਦੀ ਪੋਰਟਫੋਲੀਓ ਹੁੰਦਾ ਪੀਐਮ ਤੋਂ ਬਾਅਦ, ਉਹਦੇ ਵੱਲੋਂ ਕੀਤੇ ਜਾਣਾ ਬੜੀ ਮੰਦਭਾਗੀ ਗੱਲ।
ਭੀਮ ਰਾਓ ਅੰਬੇਦਕਰ ਜੀ ਦਾ ਉਹਨਾਂ ਨੇ ਅਪਮਾਨ ਕੀਤਾ। ਅਸੀਂ ਸਾਰੇ ਅੱਜ ਸੜਕਾਂ ਤੇ ਉਤਰੇ ਹਾਂ। ਸੋ ਅਸੀਂ ਸੈਂਟਰ ਗਵਰਨਮੈਂਟ ਨੂੰ ਚੇਤਾਵਨੀ ਦਿੰਦੇ ਹਾਂ।
ਰਾਹੁਲ ਗਾਂਧੀ ਜੀ ਔਰ ਉਹਨਾਂ ਨੇ ਕੱਲ੍ਹ ਅਡਾਨੀ ਦਾ ਤੇ ਪਰਸੋਂ ਵਾਲੇ ਜਿਹੜੇ ਭੱਦੀਆਂ ਟਿੱਪਣੀ ਦੇ ਖਿਲਾਫ ਬੋਲਣਾ ਸੀ ਕੱਲ੍ਹ ਪਾਰਲੀਮੈਂਟ 'ਚ, ਉਹਨਾਂ ਨੂੰ ਜਾਣ ਤੋਂ ਰੋਕਣ ਵਾਸਤੇ ਜੋ ਉਹਨਾਂ ਦਾ ਰਸਤਾ ਰੋਕਿਆ ਗਿਆ, ਧੱਕੇ ਮਾਰੇ ਗਏ ਔਰ ਧੱਕੇ ਮਾਰਨ ਤੋਂ ਬਾਅਦ ਸਾਡੇ ਜਿਹੜੇ ਖੜਗੇ ਸਾਹਿਬ ਉਹ ਥੱਲੇ ਗਿਰ ਗਏ, ਉਹਦੇ ਗੋਡੇ ਵੀ ਰਗੜੇ ਗਏ।
ਧੱਕਾ ਮੁੱਕੀ 'ਚ ਅਗਰ ਕੋਈ ਸਿਆਣਾ ਐਮਪੀ, ਕੋਈ ਬਜ਼ੁਰਗ ਐਮਪੀ ਡਿੱਗ ਗਿਆ ਤੇ ਧੱਕੇ ਨਾਲ ਤੁਸੀਂ ਸਾਡੇ ਲੀਡਰ ਰਾਹੁਲ ਗਾਂਧੀ ਜੀ ਤੇ ਪਰਚਾ ਕਰਤਾ।
Amit Shah ਜੀ ਨੇ ਉਹ ਧੱਕਾ ਕੀਤਾ ਹੈ, ਉਹਨੇ ਰਾਹੁਲ ਜੀ ਦੇ ਵਿਰੁੱਧ ਕੇਸ ਦਰਜ ਕਰਾਇਆ ਤੇ ਉਹਨਾਂ ਨੇ ਆਪਣੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਬਾਰ-ਬਾਰ ਇਹ ਕਿਹਾ, ਅੰਬੇਡਕਰ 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 ਕਹੀ ਜਾਤੇ ਹੋ, ਅਗਰ ਰਾਮ ਰਾਮ ਕਹਤੇ ਅਬ ਤਰ ਜਾਤੇ।
ਪਾਰਲੀਮੈਂਟ ਦੇ ਵਿੱਚ ਸੈਸ਼ਨ ਚੱਲ ਰਿਹਾ ਸੀ, Amit Shah ਜੀ ਨੇ ਅੰਬੇਦਕਰ ਅੰਬੇਦਕਰ ਕਹਿ ਕੇ ਕਿੰਨੀ ਉਹਨਾਂ ਦੀ ਬਦਨਾਮੀ ਕੀਤੀ, ਕਿੰਨਾ ਕੁ ਗਲਤ ਬੋਲੇ ਆ।
ਅੱਜ ਇਸ ਕਾ ਪਰਸੋਂ ਤੋਂ ਦੋ ਦਿਨ ਤੋਂ ਲਗਾਤਾਰ ਜੋ ਪਾਰਲੀਮੈਂਟ 'ਚ ਹੋ ਰਿਹਾ ਹੈ, ਉਹਦੇ ਖਿਲਾਫ ਸਾਡਾ ਪ੍ਰੋਟੈਸਟ ਹੈ ਕਿ ਪਰਸੋਂ ਸਾਡੇ ਬਹੁਤ ਹੀ ਮਹਾਨ ਨੇਤਾ, ਹਿੰਦੁਸਤਾਨ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਜੋ ਟਿੱਪਣੀਆਂ ਪਾਰਲੀਮੈਂਟ 'ਚ, ਖਾਸ ਕਰ ਹੋਮ ਮਿਨਿਸਟਰ ਜਿਹਨੂੰ ਬਹੁਤ ਸੂਝ-ਬੂਝ ਹੁੰਦੀ ਹੈ ਔਰ ਸੈਕੰਡ ਉਹਦੀ ਪੋਰਟਫੋਲੀਓ ਹੁੰਦਾ ਪੀਐਮ ਤੋਂ ਬਾਅਦ, ਉਹਦੇ ਵੱਲੋਂ ਕੀਤੇ ਜਾਣਾ ਬੜੀ ਮੰਦਭਾਗੀ ਗੱਲ ਔਰ ਉਹ ਭੱਦੀਆਂ ਟਿੱਪਣੀਆਂ ਦੇ ਖਿਲਾਫ ਅਸੀਂ ਅੱਜ ਪ੍ਰੋਟੈਸਟ ਕੀਤਾ ਹੈ ਕਿ ਉਹ ਟਿੱਪਣੀਆਂ ਕਰਕੇ ਜੋ ਪੂਰੇ ਹਿੰਦੁਸਤਾਨ ਦੇ ਜਿਹੜੇ ਲੋਕ ਸੀ ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇ। ਔਰ ਦੂਜਾ ਉਹ ਤੋਂ ਬਾਅਦ ਜੋ ਕੱਲ੍ਹ ਸਾਡੇ ਮਾਨਯੋਗ ਮੰਤ ਆਪਣੇ ਰਾਹੁਲ ਗਾਂਧੀ ਜੀ ਔਰ ਉਹਨਾਂ ਨੇ ਕੱਲ੍ਹ ਅਡਾਨੀ ਦਾ ਤੇ ਪਰਸੋਂ ਵਾਲੇ ਜਿਹੜੇ ਭੱਦੀਆਂ ਟਿੱਪਣੀਆਂ ਦੇ ਖਿਲਾਫ ਬੋਲਣਾ ਸੀ ਕੱਲ੍ਹ ਪਾਰਲੀਮੈਂਟ 'ਚ, ਉਹਨਾਂ ਨੂੰ ਜਾਣ ਤੋਂ ਰੋਕਣ ਵਾਸਤੇ ਜੋ ਉਹਨਾਂ ਦਾ ਰਸਤਾ ਰੋਕਿਆ ਗਿਆ, ਧੱਕੇ ਮਾਰੇ ਗਏ ਔਰ ਧੱਕੇ ਮਾਰਨ ਤੋਂ ਬਾਅਦ ਸਾਡੇ ਜਿਹੜੇ ਖੜਗੇ ਸਾਹਿਬ ਉਹ ਥੱਲੇ ਗਿਰ ਗਏ, ਉਹਦੇ ਗੋਡੇ ਵੀ ਰਗੜੇ ਗਏ ਔਰ ਉਲਟਾ ਉਹਨਾਂ ਨੇ ਆਪਣੇ ਦੋ ਜਿਹੜੇ ਬਜ਼ੁਰਗ ਐਮਪੀ ਸੀਗੇ ਉਹਨਾਂ ਨੂੰ ਦਾਖਲ ਕਰਾਤਾ ਕਿ ਜੀ ਇਹਨਾਂ ਧੱਕੇ ਮਾਰੇ ਆ। ਹਾਲਾਂਕਿ ਕੋਈ ਧੱਕਾ ਨਹੀਂ ਮਾਰਿਆ, ਕੋਈ ਫੋਟੋ ਨਹੀਂ ਉਹਦੇ ਸਾਹਮਣੇ, ਕੋਈ ਕਲਿੱਪਸ ਨਹੀਂ ਹੈਗੇ। ਔਰ ਰਾਹੁਲ ਦੇ ਧੱਕੇ ਮਾਰਨ ਤੋਂ ਬਾਅਦ ਉਹ ਰੋਕ ਰਹੇ ਸੀ ਕਿ ਅੰਦਰ ਜਾਣ, ਸਾਡੇ ਸਾਡੇ ਪਰਦੇ ਖੋਲ੍ਹਣ ਖੋਲ੍ਹਣਗੇ, ਪਰ ਉਹਨਾਂ ਰੋਕਣ ਵਾਸਤੇ ਉਲਟਾ ਸਾਡੇ ਰਾਹੁਲ ਗਾਂਧੀ ਦੇ ਖਿਲਾਫ ਪਰਚਾ ਦਰਜ ਕੀਤਾ, ਜੋ ਕਿ ਬੜਾ ਹੀ ਮਾੜੀ ਗੱਲ ਹੈ। ਇਹ ਡੈਮੋਕ੍ਰੇਸੀ ਦਾ ਘਾਣ ਹੈ। ਜੇ ਤੁਸੀਂ ਜਿਹੜਾ ਬੰਦਾ ਲੋਕਾਂ ਤੋਂ ਚੁਣਿਆ ਹੋਇਆ ਨੁਮਾਇੰਦਾ ਹੈ, ਤੁਸੀਂ ਉਹਨੂੰ ਪਾਰਲੀਮੈਂਟ ਜਾਣ ਤੋਂ ਰੋਕ ਦਿਓਗੇ ਤਾਂ ਲੋਕਾਂ ਦੀ ਗੱਲ ਕਿੱਦਾਂ ਰੱਖਣਗੇ ਉਹ? ਸਭ ਤੋਂ ਵੱਡਾ ਰਾਈਟ ਉਹਦਾ ਹੁੰਦਾ ਜੇ ਕਿਸੇ ਪਲੇਟਫਾਰਮ, ਚਾਹੇ ਵਿਧਾਨ ਸਭਾ ਹੋਵੇ, ਚਾਹੇ ਪਾਰਲੀਮੈਂਟ ਹੋਵੇ, ਚਾਹੇ ਤੁਹਾਡਾ ਪੰਚਾਇਤ ਦਾ ਇਲੈਕਸ਼ਨ ਹੋਵੇ, ਜੇ ਤੁਹਾਨੂੰ ਉਸ ਮੀਟਿੰਗ ਨਹੀਂ ਜਾ ਸਕਦੇ, ਇਜਲਾਸ ਨਹੀਂ ਸ਼ਾਮਲ ਹੋ ਸਕਦੇ, ਤਾਂ ਤੁਸੀਂ ਲੋਕਾਂ ਤੇ ਕੀ ਗੱਲ ਕਰ ਸਕਦੇ ਹੋ?
ਕਿਵੇਂ ਗੱਲ ਚੱਕੇਗਾ?
ਉਹ ਇੱਕ ਸਿੱਧੇ ਤੌਰ ਤੇ ਡੈਮੋਕ੍ਰੇਸੀ ਦਾ ਕਤਲ ਹੈ ਇਹ ਔਰ ਸਾਡੇ ਅਧਿਕਾਰਾਂ ਦਾ ਕਤਲ ਹੈ ਇਹ। ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ। ਅਸੀਂ ਇਕੱਲੇ ਇੱਥੇ ਨਹੀਂ, ਪੂਰੇ ਹਿੰਦੁਸਤਾਨ ਪ੍ਰੋਟੈਸਟ ਕੀਤਾ ਗਿਆ ਅੱਜ।
ਤੇ ਜਿਹੜਾ ਰਾਹੁਲ ਜੀ ਦੇ ਖਿਲਾਫ ਪਰਚਾ ਦਰਜ ਕੀਤਾ, ਉਹ ਜਿਹੜੇ ਬਜ਼ੁਰਗ ਡਿੱਗੇ ਸੀ ਉਹਨਾਂ ਕਰਕੇ ਕੀਤਾ ਪਰਚਾ ਦਰਜ?
ਬਿਲਕੁਲ ਜਾਣ ਬੁੱਝ ਕੇ ਕੀਤਾ, ਆਪੇ ਗਿਰਾ ਕੇ ਆਪੇ ਦਾਖਲ ਕਰਾਤੇ, ਝੂਠਾ ਪਰਚਾ ਕਰਦਾ ਫਾਇਦਾ ਕਰਤੇ।
ਸਰਕਾਰ ਤੇ ਗੱਲ ਨਾ ਆ ਜਾਏ ਕੋਈ।
ਸਰਕਾਰ ਨੇ ਆਪਣੇ ਨਜਾਇਜ਼ ਫਾਇਦਾ ਉਠਾਇਆ ਆਪਣੀ ਤਾਕਤ ਦਾ, ਔਰ ਇਹ ਜਿਹੜਾ ਪੈਸਾ ਇਹ ਲੋਕਾਂ ਦੇ ਸਾਹਮਣੇ ਖੋਲ੍ਹਣਗੀਆਂ। ਔਰ ਅੱਜ ਇਹ ਬੜਾ ਪੂਰੇ ਹਿੰਦੁਸਤਾਨ ਦੇ ਰੋਸ ਹੈ ਇਸ ਗੱਲ ਦਾ, ਔਰ ਸਾਰੇ ਲੋਕ ਪ੍ਰੋਟੈਸਟ ਕਰ ਰਹੇ ਨੇ ਔਰ ਪੂਰੇ ਹਿੰਦੁਸਤਾਨ ਪੁਤਲੇ ਸਾੜੇ ਜਾ ਰਹੇ ਨੇ। ਔਰ ਜੇ ਮੋਦੀ ਜੀ ਆਪਣੇ ਸਹੀ ਮਾਇਨਿਆਂ 'ਚ ਸੰਵਿਧਾਨ ਦੇ ਰਾਖੇ ਨੇ ਔਰ ਜਾਂ ਹਿੰਦੁਸਤਾਨ ਦੇ ਉਹ ਦੇਸ਼ ਭਗਤ ਨੇ, ਉਹਨੂੰ ਰਾਜਧਾਨੀ ਨਮਾ ਕੇ ਉਹਨੂੰ ਬਰਖਾਸਤ ਕਰਨਾ ਚਾਹੀਦਾ Amit Shah ਨੂੰ।
ਜੇ ਰਾਹੁਲ ਜੀ ਦੇ ਖਿਲਾਫ ਜਿਹੜਾ ਉਹਨਾਂ ਨੇ ਕੇਸ ਦਰਜ ਕੀਤਾ ਹੈ, ਜੇ ਨਹੀਂ ਉਹ ਵਾਪਸ ਲੈਂਦੇ ਹੈਗੇ ਆ, ਤਾਂ ਕੋਈ ਕਾਂਗਰਸ ਉਹਨਾਂ ਨੂੰ ਕੋਈ ਅਲਟੀਮੇਟਮ ਵੀ ਦੇ ਰਹੀ ਹੈ? ਕੋਈ ਅਗਲਾ ਐਕਸ਼ਨ ਪਲਾਨ ਕੀ ਹੋਏਗਾ ਕਾਂਗਰਸ?
ਬਿਲਕੁਲ ਦੇਗੀ। ਅਸੀਂ ਇਹ ਆਦਾ ਛੋਟਾ ਜਿਹਾ ਪ੍ਰੋਟੈਸਟ ਹੈ ਨਾ, ਪੂਰੇ ਅਸੀਂ ਸੜਕਾਂ 'ਤੇ ਉਤਰਾਂਗੇ, ਦਿੱਲੀ ਵਰਗ ਰੈਲੀਆਂ ਵੀ ਕਰਾਂਗੇ ਔਰ ਅਸੀਂ ਇਹਦੇ ਵਾਸਤੇ ਆਪਣੀ ਪੂਰੀ ਬਾਹ ਲਾਵਾਂਗੇ।
ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਭੀਮ ਰਾਓ ਅੰਬੇਦਕਰ ਜੀ ਦਾ ਉਹਨਾਂ ਨੇ ਅਪਮਾਨ ਕੀਤਾ, ਅਸੀਂ ਸਾਰੇ ਅੱਜ ਸੜਕਾਂ 'ਤੇ ਉਤਰੇ ਹਾਂ। ਸੋ ਅਸੀਂ ਸੈਂਟਰ ਗੌਰਮੈਂਟ ਨੂੰ ਚੇਤਾਵਨੀ ਦਿੰਦੇ ਹਾਂ ਕਿ ਅੱਜ ਜੋ ਅਸੀਂ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ, ਇਹ ਛੋਟੇ ਲੈਵਲ ਦਾ ਹੈ, ਪਰ ਜੇ ਉਹਨਾਂ ਨੇ ਵਾਪਸ ਨਾ ਲਿਆ ਔਰ ਜੋ ਧੱਕੇਸ਼ਾਹੀ ਉਹਨਾਂ ਨੇ ਬੰਦ ਨਾ ਕੀਤੀ, ਤਾਂ ਅਸੀਂ ਪੂਰੇ ਪੰਜਾਬ ਸਟੇਟ ਦੇ ਵਿੱਚ ਹਰ ਗਲੀ ਮੁਹੱਲੇ ਦੇ ਵਿੱਚ, ਹਰ ਚੌਂਕ ਦੇ ਵਿੱਚ ਜਾ ਕੇ ਉਹਨਾਂ ਪਿੱਟ ਸਿਆਪਾ ਕਰਾਂਗੇ ਔਰ ਅਸੀਂ ਸੁੱਤੀ ਪਈ ਸਰਕਾਰ ਦੀਆਂ ਅੱਖਾਂ ਖੋਲ੍ਹਾਂਗੇ।
ਜਿਵੇਂ ਤੁਹਾਨੂੰ ਪਤਾ ਹੈ ਜੀ, ਪਾਰਲੀਮੈਂਟ ਦੇ ਵਿੱਚ ਸੈਸ਼ਨ ਚੱਲ ਰਿਹਾ ਸੀ। Amit Shah ਜੀ ਨੇ ਅੰਬੇਦਕਰ ਅੰਬੇਦਕਰ ਕਹਿ ਕੇ ਕਿੰਨੀ ਉਹਨਾਂ ਦੀ ਬਦਨਾਮੀ ਕੀਤੀ, ਕਿੰਨਾ ਕੁ ਗਲਤ ਬੋਲੇ ਆ। ਜਿਹੜਾ ਭਾਰਤ ਦਾ ਸੰਵਿਧਾਨ ਹੈ, ਜਿਹੜੇ ਭਾਰਤ ਦੇ ਰਾਈਟਸ ਹੈ, ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਸਾਰਾ ਅੰਬੇਦਕਰ ਸਾਹਿਬ ਦੀ ਦੇਣ ਹੈ। ਤਾਂ ਇੱਦਾਂ ਬੋਲ ਕੇ, ਇੱਕ ਇੰਨਾ ਹਾਈ ਸਟੇਟਸ ਦੇ ਬੰਦੇ ਨੂੰ ਬੋਲ ਕੇ, ਇੱਕ ਬਹੁਤ ਮਾੜੀ ਸੋਚ ਤੇ ਮਾੜੀ ਨੀਅਤ ਦੀ ਇਹ ਦਿਖਾਵਾ ਕਰਦਾ ਆ। ਤੇ ਉਹਦੇ ਤੋਂ ਬਾਅਦ ਧੱਕਾ ਮੁੱਕੀ 'ਚ ਅਗਰ ਕੋਈ ਸਿਆਣਾ ਐਮਪੀ, ਕੋਈ ਬਜ਼ੁਰਗ ਐਮਪੀ ਡਿੱਗ ਗਿਆ ਤੇ ਧੱਕੇ ਨਾਲ ਤੁਸੀਂ ਸਾਡੇ ਲੀਡਰ ਰਾਹੁਲ ਗਾਂਧੀ ਜੀ ਤੇ ਪਰਚਾ ਕਰਤਾ। ਇਹ ਬਹੁਤ ਇਹਦੇ ਗੱਲ ਦੀ ਨਿਖੇਧਤਾ ਹੈਗੀ ਤੇ ਇਸ ਬੜਾ ਰੋਸ਼ ਹੈ ਇਸ ਗੱਲ ਦਾ ਜੀ।
ਜੇ ਜਿਹੜੀ ਹੈਗੀ ਹੈ ਬੀਜੇਪੀ ਸਰਕਾਰ ਹੈ ਜਾਂ ਪੁਲਿਸ ਹੈ, ਰਾਹੁਲ ਗਾਂਧੀ ਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਹੈ, ਜੇ ਉਹਨੂੰ ਵਾਪਸ ਨਹੀਂ ਲੈਂਦੀ ਤਾਂ ਫਿਰ ਕਾਂਗਰਸ ਦਾ ਕੀ ਅਗਲਾ ਐਕਸ਼ਨ ਕੀ ਹੋਏਗਾ?
ਅੱਜ ਜੀ ਸਾਨੂੰ ਸਵੇਰੇ ਅੱਜ ਬਹੁਤ ਸ਼ਾਰਟ ਟਾਈਮ ਤੇ ਸੁਨੇਹਾ ਲੱਗਿਆ ਸੀ, ਇਹ ਪੂਰੇ ਇੰਡੀਆ ਤੇ ਹੋ ਰਿਹਾ। ਅਗਰ ਇਹ ਦੋ ਚਾਰ ਦਿਨ ਦੇ ਅੰਦਰ ਇਹ ਨਹੀਂ ਮੈਟਰ ਸੋਲਵ ਹੁੰਦਾ ਤੇ ਬਹੁਤ ਵੱਡੇ ਇਹ ਜਿਹੜਾ ਰੈਲੀ ਬਹੁਤ ਵੱਡੇ ਪ੍ਰੋਟੈਸਟ ਦੇ ਰੂਪ ਤੇ ਇਹ ਅ, ਰੰਗ ਲੈ ਲੂਗੀ ਜੀ।
ਜਿਹੜਾ ਪਾਰਲੀਮੈਂਟ ਦੇ ਵਿੱਚ ਇਹ Amit Shah ਜੀ ਨੇ ਉਹ ਧੱਕਾ ਕੀਤਾ ਹੈ, ਉਹਨੇ ਰਾਹੁਲ ਜੀ ਦੇ ਵਿਰੁੱਧ ਕੇਸ ਦਰਜ ਕਰਾਇਆ, ਕਿਉਂਕਿ ਜਿਹੜਾ ਅੱਸੀ ਸਾਲਾ ਬਜ਼ੁਰਗ ਸੀ ਉਹ ਗਿਰ ਕੇ ਪੌੜੀਆਂ ਤੋਂ ਆਪ ਚੋਟ ਲੱਗੀ ਤੇ ਉਹਨਾਂ ਨੇ ਇਹਨੂੰ ਦਬਾਉਣ ਵਾਸਤੇ ਕਿ ਬੋਲਣ ਨਾ, ਤੇ ਉਹਨਾਂ ਨੇ ਆਪਣੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਬਾਰ-ਬਾਰ ਇਹ ਕਿਹਾ, ਅੰਬੇਡਕਰ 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 ਕਹੀ ਜਾਤੇ ਹੋ, ਅਗਰ ਰਾਮ ਰਾਮ ਕਹਤੇ ਅਬ ਤਰ ਜਾਤੇ। ਡਾਕਟਰ ਅੰਬੇਡਕਰ ਜੀ ਨੇ ਸਾਨੂੰ ਵੋਟਾਂ ਦੇ ਅਧਿਕਾਰ ਲੈ ਕੇ ਦਿੱਤੇ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ ਤੇ ਅਸੀਂ ਉਹਦੇ ਜੈ ਕਰਦੇ ਸੀ, ਜਿੰਦਾਬਾਦ ਕਰਦੇ ਸੀ। ਅੱਜ ਉਸੇ ਸਬੰਧ ਦੇ ਵਿੱਚ ਅੱਜ ਸਾਰੇ ਲੋਕਾਂ ਨੇ ਇਕੱਠੇ ਹੋ ਕੇ, ਦਲਿਤ ਭਾਈਆਂ ਨੇ ਤੇ ਹੋਰ ਸਾਰੇ ਇਕੱਠੇ ਹੋ ਕੇ ਅੱਜ ਇੱਥੇ ਇੱਕ ਪ੍ਰੋਟੈਸਟ ਕੀਤਾ ਹੈ ਕਿ ਬਰਖਾਸਤ ਕੇਸ ਵਾਪਸ ਲਿੱਤਾ ਜਾਵੇ, ਜੋ ਡਾਕਟਰ ਆਪਣੇ ਰਾਹੁਲ ਜੀ ਦੇ ਵਿਰੁੱਧ ਕੇਸ ਦਰਜ ਕੀਤਾ ਹੈ ਉਹ ਵਾਪਸ ਲਿਆ ਜਾਵੇ ਤੇ ਉੱਥੋਂ ਵੀ ਆਪਣੇ Amit Shah ਜੀ ਨੂੰ ਬਰਖਾਸਤ ਕੀਤਾ ਜਾਵੇ।